ਗਾਰੰਟੀ ਗਰੰਟੀ ਆਪਣੀ ਕਿੰਨੇ ਕੁ ਚਿਰ ਦੀ ਹੈ?
ਗਾਰੰਟੀ ਵੀਰੇ 20 ਸਾਲ ਦੀ ਮਿਆਦ ਹੈ ਇਹਦੀ। 20 ਸਾਲ ਤੱਕ ਭਰਦਾ ਨਹੀਂ।
20 ਸਾਲ ਦੀ ਭਰਦਾ ਨਹੀਂ।
ਹਾਂ ਵੀਰੇ, ਨਹੀਂ ਭਰ।
ਇਹ ਕੰਮ ਵੀਰੇ ਕਿੰਨਾ ਕੁ ਪੁਰਾਣਾ ਹੈ?
ਕੰਮ ਆਪਾਂ ਨੂੰ 4 ਤੋਂ 5 ਸਾਲ ਹੋ ਗਏ ਵੀਰੇ ਕੰਮ ਕਰਦਿਆਂ ਨੂੰ, ਹਜੇ ਤੱਕ ਇੱਕ ਲਾਂਭਾ ਨਹੀਂ ਆਇਆ। ਕੰਮ ਬਹੁਤ
ਠੀਕ ਹੈ। ਤਾਂ ਇਹਨਾਂ ਦੀ ਵਰਤੋਂ ਕਿੱਥੇ ਕਰੀ ਜਾਂਦੀ ਹੈ ਬਾਈ ਜੀ?
ਜ਼ਿਆਦਾਤਰ ਵੀਰੇ ਨਹਾਉਣ ਵਾਲਾ ਤੇ ਰਸੋਈ ਦਾ ਪਾਣੀ ਆ ਜਿਹੜਾ, ਉਹਦੇ ਵਾਸਤੇ ਹੈਗਾ।
ਅੱਛਾ, ਵੀ ਜ਼ਿਆਦਾ ਵੇਸਟ ਪਾਣੀ, ਨਵੀਆਂ ਨਵੀਆਂ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਇਹ ਚੀਜ਼ਾਂ ਕਰਵਾਈਆਂ ਜਾਂਦੀਆਂ ਨੇ।
ਹਾਂ, ਵੇਸਟ ਪਾਣੀ। ਹਾਂ ਵੀਰੇ, ਹਾਂਜੀ, ਹਾਂ ਕਰਵਾਈਆਂ। ਰੇਟ ਵੀਰੇ ਲੋਕਲ 12,000 ਰੁਪਈਆ ਹੈਗਾ, ਟਰਾਂਸਪੋਰਟ ਖਰਚਾ ਅਲੱਗ ਹੈਗਾ।
ਅੱਛਾ, ਜਿਵੇਂ ਮਤਲਬ
ਵੀ 400 ਕਿਲੋਮੀਟਰ 300 ਕਿਲੋਮੀਟਰ ਤੋਂ ਆਵੇ, ਟਰਾਂਸਪੋਰਟ ਖਰਚਾ ਅਲੱਗ ਹੈਗਾ।
ਕਿੱਥੇ ਕਿੱਥੇ ਤੱਕ ਆਪਾਂ ਨੇ ਹੁਣ ਤੱਕ ਕਰਿਆ ਵੀਰੇ?
ਇਹ ਚੰਡੀਗੜ੍ਹ, ਬਠਿੰਡਾ, ਮੋਹਾਲੀ ਸਭ ਕਰਿਆ ਜੀ ਵੀਰੇ, ਸਾਰੇ ਕਰਦੇ ਹਾਂ।
ਸਾਰੇ ਕਿਤੇ ਜਾਣੀ ਕਿ ਕਰਦੇ ਹੋ ਕੰਮ।
ਹਾਂਜੀ, 24 ਕੜੇ ਲੱਗਦੇ ਵੀਰੇ, 25 ਫੁੱਟ।
24 ਕੜੇ 25 ਫੁੱਟ ਦੀ ਕੂਈ ਬਣਾਉਣ ਦੇ ਵਿੱਚ।
ਹਾਂ ਵਿੱਚ। ਹਾਂ
ਹਾਂਜੀ, ਜਿਹੜੇ ਘਰਾਂ ਵਿੱਚ ਪਾਣੀ ਦੀ ਨਿਕਾਸੀ ਦਾ ਪੱਕਾ ਹੱਲ ਨਹੀਂ ਹੈਗਾ ਨਾ, ਉਸ ਦਾ ਆਪਾਂ ਨੇ ਪੱਕਾ ਹੱਲ ਲੱਭ ਲਿਆ ਬਾਈ ਜੀ। ਤੇ ਬਾਈ 25 ਫੁੱਟ ਡੂੰਘੀ ਇੱਕ ਕੂਈ ਤਿਆਰ ਕਰਦੇ ਨੇ, ਸਾਰਾ ਲੇਬਰ ਖਰਚਾ ਆਪਦਾ ਉਹਨਾਂ ਦਾ। ਤੇ ਬਾਕੀ ਜਿਹੜੇ ਘਰ ਖੇਤਾਂ ਦੇ ਵਿੱਚ ਜਾਂ ਪਿੰਡਾਂ ਸ਼ਹਿਰਾਂ ਤੋਂ ਦੂਰ ਦੁਰਾਡੇ ਨੇ, ਉੱਥੇ ਪਾਣੀ ਦਾ ਪੱਕਾ ਪ੍ਰਬੰਧ ਨਹੀਂ ਹੈਗਾ, ਉੱਥੇ ਇਹ ਕੰਮ ਕਰਵਾਇਆ ਜਾਂਦਾ। ਤੇ ਬਾਥਰੂਮ ਤੇ ਰਸੋਈ ਦਾ Waste ਪਾਣੀ ਦੀ ਨਿਕਾਸੀ ਦਾ ਇਹ ਪੱਕਾ ਹੱਲ ਹੈ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ ਪਹੁੰਚੇ ਹੋਏ ਆ ਪਿੰਡ ਸ਼ਹਿਰ ਬੋਹੇ ਦੇ ਵਿੱਚ, ਤੇ ਬੋਹੇ ਸ਼ਹਿਰ ਦੇ ਵਿੱਚ ਇੱਕ ਦੁਕਾਨ ਬਹੁਤ ਮਸ਼ਹੂਰ ਆ ਬਾਈ, ਤੇ ਪਿੱਛੇ ਦੇਖ ਹੀ ਸਕਦੇ ਹੋ, ਇਹਨਾਂ ਨੂੰ ਕਿਹਾ ਜਾਂਦਾ ਕੜੇ ਬਾਈ ਜੀ। ਤੇ ਬਾਕੀ ਨਵੀਆਂ ਕੋਠੀਆਂ ਦੇ ਵਿੱਚ ਇਹ ਕੰਮ ਬਹੁਤ ਕਰਾਇਆ ਜਾਂਦਾ। ਇਹ ਕੰਮ ਸਪੈਸ਼ਲ ਪਾਣੀ ਦੀ ਨਿਕਾਸੀ ਲਈ ਬਾਈ ਜੀ ਕਰਾਇਆ। ਬਾਈ ਇਹ ਮੇਨ ਰੋਡ ਹੈ ਆਪਣਾ ਬੁਢਲਾਡੇ ਤੋਂ ਬੋਹਾ ਵਾਲਾ, ਤੇ ਉਹਦੇ ਉੱਪਰ ਬਾਈਆਂ ਦੀ ਸ਼ਾਪ ਹੈ। ਤੇ ਬਾਕੀ ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਵਧੀਆ ਕੰਮ ਹੈ ਬਾਈਆਂ ਦਾ। ਤੇ ਬਾਕੀ ਤੁਹਾਨੂੰ ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਾਵਾਂਗੇ ਵੀ ਕੀ ਗੱਲਬਾਤ ਹੈ, ਵੀ ਸਾਰਾ ਇਹ ਕੰਮ ਕਿਵੇਂ ਕਰਿਆ ਜਾਂਦਾ ਹੈ। ਤੇ ਨੰਬਰ ਤੁਹਾਨੂੰ ਦਵਾਂਗੇ ਬਾਈ ਦਾ, ਤੇ ਕੰਟੈਕਟ ਜ਼ਰੂਰ ਕਰਿਓ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਵੀਰੇ?
ਵਧੀਆ ਵੀਰੇ, ਵਧੀਆ।
ਕੰਮਕਾਰ ਕਿਵੇਂ ਚੱਲਦਾ ਬਾਈ?
ਕੰਮ ਵੀਰੇ ਵਧੀਆ ਚੱਲੀ ਜਾਂਦਾ।
ਆਪਣਾ ਕੜਿਆਂ ਦਾ ਕੰਮ ਹੈ ਬਾਈ ਜੀ।
ਹਾਂਜੀ, ਕੜਿਆਂ ਦਾ ਜੀ।
ਤੇ ਪਹਿਲਾਂ ਤਾਂ ਇਹੀ ਪੁੱਛਦੇ ਹਾਂ ਆਪਾਂ ਵੀ ਇਹ ਤਿਆਰ ਕਿਵੇਂ ਕਰਿਆ ਜਾਂਦਾ ਬਾਈ ਜੀ?
ਇਹ ਤਿਆਰ ਵੀਰੇ ਤਾਰ ਪੈਂਦੀ ਹੈਗੀ ਵਧੀਆ ਬਜਰੀ।
ਤਾਰ ਆਪਣੀ ਵਧੀਆ ਤਾਰ ਪਾਉਂਦੇ ਹੋ?
ਹਾਂਜੀ, ਹਾਂ ਵਧੀਆ ਤਾਰ ਪਾਉਂਦੇ ਆ।
ਠੀਕ ਹੈ, ਤੇ
ਤਾਰ ਪਾ ਕੇ ਸੀਮੈਂਟ ਨਾਲ ਵਧੀਆ ਬਜਰੀ ਬੁਜਰੀ ਪਾ ਕੇ ਵਧੀਆ ਤਿਆਰ ਕਰਦੇ ਆ।
ਵਧੀਆ ਐਨ ਇੱਕ ਨੰਬਰ ਦਾ ਤਿਆਰ ਕਰਦੇ ਹੋ।
ਹਾਂ ਜੀ, ਇੱਕ ਨੰਬਰ ਦਾ।
ਤੇ ਬਾਕੀ ਦੇਖ ਸਕਦੇ ਹੋ ਵੀਰੇ, ਆਹ ਕੜਾ ਹੈ ਹਨਾ ਇਹ, ਤੇ ਬਹੁਤ ਮਜ਼ਬੂਤ ਹੈ, ਤੇ ਮਤਲਬ ਵਜਨ ਵੁਜਨ ਵੀ ਬਹੁਤ ਹੋਊਗਾ ਹਨਾ,
ਹਾਂ ਵੀਰੇ, ਹਾਂ ਬਹੁਤ ਮਜ਼ਬੂਤ ਹੈ ਜੀ, ਬਹੁਤ ਹੈ, 40-45 ਕਿਲੋ ਦਾ ਵੀਰੇ।
40-45 ਕਿਲੋ ਦਾ।
ਹਾਂਜੀ,
ਤੇ ਇਹ ਕਿੰਨੇ ਕੁ ਲੱਗ ਜਾਂਦੇ ਨੇ ਜਿਵੇਂ ਆਪਣੇ
ਇਹ 25 ਫੁੱਟ 'ਚ ਤਾਂ 24 ਕੜੇ ਲੱਗਦੇ ਵੀਰੇ, 25 ਫੁੱਟ।
24 ਕੜੇ 25 ਫੁੱਟ ਦੀ ਕੂਈ ਬਣਾਉਣ ਦੇ ਵਿੱਚ?
ਹਾਂ ਵਿੱਚ। ਹਾਂ ਵੀਰੇ,
ਤੇ ਜ਼ਿਆਦਾਤਰ ਇਹ ਕੰਮ ਨਵੀਆਂ ਕੋਠੀਆਂ ਦੇ ਵਿੱਚ ਹੁੰਦਾ,
ਹਾਂ ਜ਼ਿਆਦਾਤਰ ਨਵੀਆਂ ਕੋਠੀਆਂ 'ਚ ਵੀ, ਊਂ ਵੀ ਘਰਾਂ ਦੇ ਵਿੱਚ ਸਾਰੇ ਹੁੰਦਾ ਜੀ, ਸਾਰੇ ਕਿਤੇ।
ਸਾਰੇ ਕਿਤੇ ਜਾਣੀ ਕਿ ਇਹ ਕੰਮ ਆਪਾਂ ਕਰਦੇ ਹਾਂ।
ਹਾਂ ਕਰਦੇ ਆ। ਹਾਂਜੀ,
ਤੇ ਬਾਈ ਇਹ ਕੰਮ ਕਿੱਥੇ ਕਿੱਥੇ ਤੱਕ ਆਪਾਂ ਨੇ ਹੁਣ ਤੱਕ ਕਰਿਆ ਵੀਰੇ?
ਇਹ ਚੰਡੀਗੜ੍ਹ, ਬਠਿੰਡਾ, ਮੋਹਾਲੀ ਸਭ ਕਰਿਆ ਜੀ ਵੀਰੇ, ਸਾਰੇ ਕਰਦੇ ਆ।
ਸਾਰੇ ਕਿਤੇ ਜਾਣੀ ਕਿ ਕਰਦੇ ਹੋ ਕੰਮ।
ਹਾਂਜੀ ਵੀਰੇ, ਸਾਰੇ।
ਤੇ ਬਾਈ ਜੀ ਤੇ ਦੇਖ ਸਕਦੇ ਹੋ ਬਹੁਤ ਦੂਰ ਦੂਰ ਤੱਕ ਬਾਈਆਂ ਦਾ ਇਹ ਕੰਮ ਮਸ਼ਹੂਰ ਹੈ।
ਹਾਂ
ਤੇ ਬਾਈ ਜੇਕਰ ਇਹਦਾ ਆਪਾਂ ਹੁਣ ਜਿਵੇਂ ਪ੍ਰਾਈਜ਼ ਪ੍ਰੂਈਜ਼ ਦੀ ਗੱਲ ਕਰੀਏ ਵੀ ਕਿਹੜੇ ਹਿਸਾਬ ਨਾਲ ਇਹਨੂੰ ਆਪਾਂ ਲਾਉਂਦੇ ਆ, ਵੀ ਕਿਹੜੇ ਕਿਵੇਂ ਰੇਟ ਇਹਦਾ ਕਰਿਆ ਜਾਂਦਾ, ਉਹ ਵੀ ਗੱਲਬਾਤ ਆਪਾਂ ਨੂੰ ਦੱਸੋ।
ਰੇਟ ਵੀਰੇ ਲੋਕਲ 12,000 ਰੁਪਈਆ ਹੈਗਾ, ਟਰਾਂਸਪੋਰਟ ਖਰਚਾ ਅਲੱਗ ਹੈਗਾ।
ਅੱਛਾ, ਜਿਵੇਂ ਮਤਲਬ
ਵੀ 400 ਕਿਲੋਮੀਟਰ 300 ਕਿਲੋਮੀਟਰ ਤੋਂ ਆਵੇ, ਟਰਾਂਸਪੋਰਟ ਖਰਚਾ ਅਲੱਗ ਹੈਗਾ।
ਜਾਨੀ ਆਹ ਚੀਜ਼ ਤੁਸੀਂ ਲੈ ਕੇ ਜਾਓਗੇ ਉੱਥੇ, ਉਹਦਾ ਟਰਾਂਸਪੋਰਟ ਖਰਚਾ ਅੱਡ ਆ ਜਾਊਗਾ।
ਹਾਂ ਹਾਂ, ਗੱਡੀ ਦੇ, ਹਾਂ ਹਾਂਜੀ, ਗੱਡੀ ਦਾ ਖਰਚਾ ਅੱਡ ਆ ਜੀ।
ਤੇ ਬਾਕੀ ਬਾਈ ਜੇਕਰ ਕਿਸੇ ਨੇ ਆ ਮਾਨਸਾ ਇਲਾਕਾ ਆਪਣਾ ਇੱਧਰ ਸਾਸਾ ਇੱਥੇ ਲੋਕਲ ਆ ਗਿਆ ਤਾਂ ਆਪਣੇ,
ਹਾਂ ਹਾਂ, ਲੋਕਲ ਤਾਂ ਜੀ ਵੀਰੇ ਪਿੰਡ ਪਿੰਡ 'ਚ ਹੀ ਆ, ਮੰਨ ਕੇ ਚੱਲ 12,000 ਰੁਪਇਆ ਉਰੇ ਉਰੇ ਆ।
ਅੱਛਾ ਉਰੇ ਉਰੇ ਜਾਨੀ ਕਿ ਸ਼ਹਿਰ ਦੇ ਵਿੱਚ।
ਹਾਂਜੀ, ਸ਼ਹਿਰ ਦੇ ਵਿੱਚ ਆ। ਹਾਂਜੀ,
ਤੇ ਬਾਈ ਜੀ ਬੋਹਾ ਸ਼ਹਿਰ ਵਾਲਿਆਂ ਵਾਸਤੇ ਸਪੈਸ਼ਲ 12,000 ਰੁਪਿਆ। ਤੇ ਬਾਕੀ ਹੋਰ ਲੈਸ ਕਰ ਦੋਗੇ ਜੇ ਕੋਈ ਵੀਡੀਓ ਦੇਖ ਕੇ ਆਊਗਾ?
ਲੈਸ ਹੋ ਜਾਂਦੇ, ਕੋਈ ਨਹੀਂ ਵੀਰੇ, ਹੋ ਜਾਂਦਾ ਲੈਸ।
ਤੇ ਬਾਕੀ ਮਾਣ ਤਾਣ ਬਾਈ ਕਹਿੰਦਾ ਲੋਕਲ ਵਾਲਿਆਂ ਵਾਸਤੇ ਵੀ ਕਰਾਂਗੇ, ਤੇ ਬਾਕੀ ਜਿਹੜੇ ਬਾਈਆਂ ਨੇ ਬਾਹਰ ਟਰਾਂਸਪੋਰਟ ਕਰਵਾ ਕੇ ਇਹ ਚੀਜ਼ ਲਗਵਾਉਣੀ ਹੈ ਤੇ ਉਹਨਾਂ ਵਾਸਤੇ ਵੀ ਤੁਹਾਨੂੰ ਲੈਸ ਕਰਾਂਗੇ। ਤੇ ਬਾਕੀ ਧੰਨਵਾਦ ਬਾਈ ਦਾ, ਆਪਣਾ ਬਾਈਆਂ ਦਾ ਇੱਜ਼ਤ ਕਰੀ ਹੈ ਬਾਈਆਂ ਨੇ ਵੀ ਲੈਸ ਕਰਾਂਗੇ ਤੁਹਾਡੇ ਵਾਸਤੇ। ਤੇ ਬਾਕੀ ਜੇਕਰ ਬਾਈ ਉਰੇ ਆਪਣਾ ਕੀ ਪ੍ਰਾਈਜ਼ ਹੈ ਆਪਣਾ ਲੋਕਲ?
ਲੋਕਲ 12,000 ਰੁਪਏ ਵੀਰੇ।
ਲੋਕਲ 12,000 ਦੇ ਵਿੱਚ ਸਾਰਾ ਕੰਮ ਕਰੋਗੇ,
ਹਾਂ, ਸਾਰਾ ਤਿਆਰ ਕਰਦੇ ਆ, 25 ਫੁੱਟ ਤੱਕ ਤਿਆਰ ਕਰਕੇ ਦਿੰਦੇ ਆ ਵੀਰੇ।
ਬਾਕੀ ਲੇਬਰ ਖਰਚਾ ਸਾਰਾ ਕੁਝ ਜਿਵੇਂ ਠੇਕਾ ਸਿਸਟਮ ਹੁੰਦਾ ਉਹੀ ਚੀਜ਼ ਹੈ।
ਹਾਂ, ਸਾਡਾ ਜੀ। ਹਾਂਜੀ, ਉਹੀ ਹੈ ਜੀ। ਹਾਂਜੀ
ਤੇ ਬਾਕੀ ਬਾਈ 12,000 ਦੇ ਵਿੱਚ ਸਾਰਾ ਕੰਮ ਬਾਈ ਕੰਪਲੀਟ ਕਰਕੇ ਦੇਣਗੇ। ਤੇ ਜੇ ਕਿਸੇ ਨੇ ਬਾਹਰ ਮੰਗਵਾਉਣੇ ਨੇ ਇਹ ਕੜੇ, ਕੰਮ ਕਰਵਾਉਣਾ ਤਾਂ ਥੋੜਾ ਜਿਹਾ ਖਰਚਾ ਬਸ ਟਰਾਂਸਪੋਰਟ ਦਾ ਹੀ ਲੱਗਣਾ, ਬਾਕੀ ਬਾਈ ਸਾਰਾ 12,000 ਦੇ ਵਿੱਚ ਹੀ ਹੋਊਗਾ ਇਹ ਕੰਮ, ਤੇ ਉਹਦੇ ਵਿੱਚ ਟਰਾਂਸਪੋਰਟ ਦਾ ਖਰਚਾ ਅਲੱਗ ਆ ਜਾਊਗਾ।
ਹਾਂ, ਅਲੱਗ ਆ ਜੂ ਜੀ।
ਤੇ ਬਾਕੀ ਮਟੀਰੀਅਲ ਤੁਸੀਂ ਦੇਖ ਹੀ ਸਕਦੇ ਹੋ, ਉੱਧਰ ਬਾਈ ਉਹ ਕਰ ਰਿਹਾ ਤੇ ਬਰੇਤੀ ਬਰੂਤੀ ਦਿਖਾ ਦੀ, ਸਾਰਾ ਕੁਝ ਦੇਖ ਸਕਦੇ ਹੋ ਬਾਈ, ਜੈਨੂਇਨ ਕੰਮ ਹੈ ਸਾਰਾ, ਵਧੀਆ ਮਟੀਰੀਅਲ ਪਾ ਕੇ। ਤੇ ਇੱਧਰ ਦਿਖਾ ਦੀ ਬਾਈ ਆ ਕਿਵੇਂ ਤਿਆਰ ਕਰ ਰਿਹਾ। ਆ ਦੇਖ ਸਕਦੇ ਹੋ ਬਾਈ ਜੀ, ਵਧੀਆ ਤਰੀਕੇ ਨਾਲ ਇਹ ਕੜੇ ਤਿਆਰ ਹੁੰਦੇ ਨੇ। ਤੇ ਬਹੁਤ ਬਾਈ ਦਾ ਤੁਹਾਨੂੰ ਨੰਬਰ ਦਵਾਂਗੇ। ਤੇ ਬਾਕੀ ਬਾਈ ਨੰਬਰ ਬੋਲ ਦਿਓ ਇੱਕ ਵਾਰ ਆਪਣਾ,
ਨੰਬਰ ਬਾਈ 98722 84548, 98722 84548।
ਇੱਕ ਵਾਰ ਹੋਰ ਬੋਲ ਦਿਓ। ਤੇ ਬਾਈ ਜੇਕਰ ਆਪਾਂ ਗੱਲ ਕਰੀਏ ਵੀ ਇਹ ਕੜੇ ਨੇ ਜਿਵੇਂ ਵੀ ਇਹ ਜ਼ਿਆਦਾਤਰ ਇਹਨਾਂ ਦੀ ਵਰਤੋਂ ਕਿੱਥੇ ਕਰੀ ਜਾਂਦੀ ਹੈ ਬਾਈ ਜੀ?
ਜ਼ਿਆਦਾਤਰ ਵੀਰੇ ਨਹਾਉਣ ਵਾਲਾ ਤੇ ਰਸੋਈ ਦਾ ਪਾਣੀ ਆ ਜਿਹੜਾ, ਉਹਦੇ ਵਾਸਤੇ ਹੈਗਾ।
ਅੱਛਾ, ਵੀ ਜ਼ਿਆਦਾ ਵੇਸਟ ਪਾਣੀ, ਨਵੀਆਂ ਨਵੀਆਂ ਕੋਠੀਆਂ, ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਇਹ ਚੀਜ਼ਾਂ ਕਰਵਾਈਆਂ ਜਾਂਦੀਆਂ ਨੇ।
ਹਾਂ, Waste ਪਾਣੀ। ਹਾਂ ਵੀਰੇ, ਹਾਂਜੀ, ਹਾਂ, ਕਰਵਾਈਆਂ ਜਾਂਦੀਆਂ। ਹਾਂ ਵੀਰੇ,
ਤੇ ਬਾਕੀ ਆਪਣਾ ਇਹ ਕੰਮ ਵੀਰੇ ਕਿੰਨਾ ਕੁ ਪੁਰਾਣਾ ਹੈ?
ਕੰਮ ਆਪਾਂ ਨੂੰ 4 ਤੋਂ 5 ਸਾਲ ਹੋ ਗਏ ਵੀਰੇ ਕੰਮ ਕਰਦਿਆਂ ਨੂੰ, ਹਜੇ ਤੱਕ ਇੱਕ ਲਾਂਭਾ ਨਹੀਂ ਆਇਆ। ਕੰਮ ਬਹੁਤ ਵਧੀਆ ਵੀਰੇ ਆਪਣਾ।
ਠੀਕ ਹੈ, ਬਾਈ ਕਹਿੰਦਾ ਹਾਲੇ ਤੱਕ ਕੋਈ ਆਪਾਂ ਨੂੰ ਲਾਂਭਾ ਨਹੀਂ ਆਇਆ।
ਹਾਂਜੀ,
ਤੇ ਬਾਕੀ ਬਾਈ ਇਹਦੀ ਗਾਰੰਟੀ ਗਰੰਟੀ ਆਪਣੀ ਕਿੰਨੇ ਕੁ ਚਿਰ ਦੀ ਹੈ?
ਗਾਰੰਟੀ ਵੀਰੇ 20 ਸਾਲ ਦੀ ਮਿਆਦ ਹੈ ਇਹਦੀ, 20 ਸਾਲ ਤੱਕ ਭਰਦਾ ਨਹੀਂ।
20 ਸਾਲ ਦੀ, ਭਰਦਾ ਨਹੀਂ।
ਹਾਂ ਵੀਰੇ, ਨਹੀਂ ਭਰਦਾ ਵੀਰੇ।
ਤੇ ਬਾਕੀ ਬਾਈ 20 ਸਾਲ ਦੀ ਗਾਰੰਟੀ ਬਾਈ ਆਪ ਲੈ ਰਿਹਾ, ਤੇ ਬਾਕੀ ਛੇਤੀ ਕੋਈ ਗਾਰੰਟੀ ਲੈਂਦਾ ਨਹੀਂ ਹਨਾ।
ਹਾਂ ਵੀਰੇ, ਨਹੀਂ ਲੈਂਦਾ ਵੀਰੇ।
ਤੇ ਬਾਕੀ 20 ਸਾਲ ਦੀ ਗਾਰੰਟੀ ਹੈ।
ਹਾਂਜੀ
ਬਾਥਰੂਮ ਤੇ ਰਸੋਈ ਦਾ ਸਪੈਸ਼ਲ ਪਾਣੀ ਵਾਸਤੇ ਕੋਈ ਪੱਟੀ ਜਾਂਦੀ ਹੈ।
ਹਾਂ,
ਤੇ ਬਾਕੀ 25 ਫੁੱਟ ਡੂੰਘੀ ਬਾਈ ਇਹ ਸਾਰਾ ਤਿਆਰ ਕਰਕੇ ਦੇਣਗੇ। ਤੇ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ ਜਿਹੜੇ ਬਾਈ ਨਵੀਆਂ ਕੋਠੀਆਂ ਤਿਆਰ ਕਰਾਉਣਾ ਚਾਹੁੰਦੇ ਨੇ ਤੇ ਕਰਾ ਰਹੇ ਨੇ, ਉਹਨਾਂ ਵਾਸਤੇ ਸਪੈਸ਼ਲ ਆਫਰ ਹੈ ਬਾਈ। ਤੇ ਬਾਕੀ ਸਾਰਾ ਸਮਾਨ ਇੱਧਰ ਦਿਖਾ ਦੇ ਬਾਈ ਦਾ। ਬਹੁਤ ਜ਼ਿਆਦਾ ਬਾਈ ਡਿਮਾਂਡ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਦੀ ਆ ਰਹੀ ਹੈ, ਤੇ ਆਪਾਂ ਨੂੰ ਵੀ ਸਪੈਸ਼ਲ ਵੀਡੀਓ ਅੱਜ ਬਾਈ ਦੀ ਤਿਆਰ ਕਰਕੇ ਤੁਹਾਨੂੰ ਤੁਹਾਡੇ ਰੂਬਰੂ ਕਰਾਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ Like, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ।
ਤੇ ਬਾਕੀ ਬਾਈ ਇਹ ਕੜਿਆਂ ਦੀ ਇੱਕ ਹੋਰ ਖਾਸੀਅਤ ਹੈ ਵੀ ਇਹਨਾਂ ਦੇ ਵਿੱਚ ਆ ਹੋਲ ਨੇ ਬਾਈ ਪਾਣੀ ਸਿੰਮਣ ਵਾਸਤੇ। ਤੇ ਦੇਖ ਸਕਦੇ ਹੋ ਦੋਨੇ ਸਾਈਡਾਂ ਦੇ ਉੱਪਰ ਇਹ ਹੋਲ ਨੇ। ਤੇ ਬਾਕੀ ਇਹ ਤਾਰਨੇ ਵੀ ਸਿਆਉਣ ਨੇ ਇਹਨਾਂ ਨਾਲ ਤੇ ਲਾਉਣੇ ਵੀ ਸੌਖੇ ਨੇ। ਤੇ ਬਾਕੀ ਇਹ ਪਾਣੀ ਸੀਮਦੇ ਨੇ ਬਾਈ ਜੀ, ਇਹ ਹੋਲ ਨੇ ਜਿਹੜੇ, ਤੇ ਬਹੁਤ ਵਧੀਆ ਤਰੀਕੇ ਦੇ ਇਹ ਬਣਾਏ ਹੋਏ ਨੇ ਬਾਈਆਂ ਨੇ ਹੋਲ। ਤੇ ਬਾਕੀ ਬਾਈ ਸਪੈਸ਼ਲ ਇਹ ਕੜੇ Waste ਪਾਣੀ ਦੇ ਵਾਸਤੇ ਹੀ ਬਣਾਏ ਜਾਂਦੇ ਨੇ। ਤੇ ਜਿੱਥੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਪਿੰਡਾਂ ਸ਼ਹਿਰਾਂ ਦੇ ਵਿੱਚ, ਤੇ ਉੱਥੇ ਤੁਸੀਂ ਇਹ ਕੰਮ ਕਰਵਾ ਸਕਦੇ ਹੋ। ਤੇ ਜੈਨੂਅਨ ਜਿਹਾ ਕੰਮ ਹੈ ਬਾਈਆਂ ਦਾ। ਤੇ ਬਾਕੀ ਮੇਨ ਸੜਕ ਦੇ ਉੱਪਰ ਲੋਕੇਸ਼ਨ ਹੈ ਬਾਈਆਂ ਦੀ, ਬੋਹਾ ਤੋਂ ਬੁਢਲਾਡਾ ਰੋਡ ਦੇ ਉੱਪਰ, ਬੋਹਾ ਸ਼ਹਿਰ ਤੋਂ ਥੋੜਾ ਜਿਹਾ ਬਾਹਰ ਨੂੰ ਆ ਕੇ ਬੁਢਲਾਡੇ ਵਾਲੀ ਸਾਈਡ ਦੇ ਉੱਪਰ ਬਾਈਆਂ ਦੀ ਰੋਡ ਦੇ ਉੱਪਰ ਹੀ ਦੁਕਾਨ ਹੈ। ਤੇ ਤੁਹਾਨੂੰ ਆਹ ਕੜੇ ਰੋਡ ਦੇ ਉੱਪਰ ਪਏ ਦਿਖ ਜਾਣਗੇ ਤੇ ਤੁਸੀਂ ਵਿਜ਼ਿਟ ਜ਼ਰੂਰ ਕਰਿਓ ਬਾਈਆਂ ਦੀ ਦੁਕਾਨ ਦੇ ਉੱਪਰ। ਤੇ ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਬਾਈਆਂ ਦਾ। ਤੇ ਬਾਕੀ ਬਾਈ ਨਾਮ ਕੀ ਹੈ ਆਪਣਾ ਜੀ?
ਨਾਮ ਵੀਰੇ ਮੇਰਾ ਕਾਲੀ ਸਿੰਘ ਹੈ ਜੀ।
ਕਾਲੀ ਸਿੰਘ। ਤੇ ਪਿੰਡ ਆਪਣਾ ਹੀ ਹੈ?
ਪਿੰਡ ਬੋਹਾ ਜੀ।
ਤੇ ਪਿੰਡ ਬਾਈ ਦਾ ਬੋਹਾ ਹੀ ਹੈ ਤੇ ਬਾਈ ਦਾ ਨਾਮ ਹੈ ਕਾਲੀ। ਤੇ 5-6 ਸਾਲ ਬਾਈ ਦਾ ਪੁਰਾਣਾ ਕੰਮ ਹੈ ਤੇ ਵਧੀਆ ਮਿਸਤਰੀ ਹੈ ਬਾਈ ਇਹ ਚੀਜ਼ ਦਾ। ਤੇ ਬਾਕੀ ਤੁਸੀਂ ਸਮਾਨ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਸਮਾਨ ਹੈ ਬਾਈਆਂ ਦੇ ਕੋਲ। ਤੇ ਆਪ ਜਾ ਕੇ ਸਾਰਾ ਠੇਕੇ ਦੀ ਤਰ੍ਹਾਂ ਸਿਸਟਮ ਸਾਰਾ ਬਾਈ ਆਪ ਤਿਆਰ ਕਰਦੇ ਨੇ। ਤੇ ਬਾਕੀ ਧੰਨਵਾਦ ਬਾਈ ਜੀ, ਵੀਡੀਓ ਨੂੰ Like, ਕਮੈਂਟ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ। ਧੰਨਵਾਦ ਬਾਈ, ਤੇ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।